ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਆਯੁਰਵੈਦਿਕ ਫਾਰਮੂਲੇਸ਼ਨ ਬਾਰੇ ਦੱਸੂੰਗਾ ਜਿਹਦਾ ਇਸਤੇਮਾਲ ਕਰਕੇ ਤੁਹਾਡੀ ਅੱਖਾਂ ਦੀ ਕੋਈ ਵੀ ਪ੍ਰੋਬਲਮ ਹੈ, ਉਹ ਠੀਕ ਹੋ ਜਾਏਗੀ। ਜਿਸ ਤਰ੍ਹਾਂ ਕਿ ਅੱਖਾਂ ਦੀ ਡਰਾਈਨੈਸ ਹੋਣਾ ਜਾਂ ਬਾਰ-ਬਾਰ ਅੱਖਾਂ ਚੋਂ ਪਾਣੀ ਨਿਕਲਣਾ, ਸਾਨੂੰ ਸਾਰੀ ਜ਼ਿੰਦਗੀ ਲਈ ਆਈ ਡ੍ਰੌਪਸ ਪਾਉਣ ਲਈ ਕਹਿ ਦਿੱਤਾ ਜਾਂਦਾ ਹੈ। ਤੁਸੀਂ ਕੀ ਕਰਨਾ ਹੈਗਾ, ਤੁਸੀਂ ਤ੍ਰਿਫਲਾ ਚੂਰਨ ਲੈ ਲੈਣਾ ਅੱਧਾ ਚਮਚ, ਅੱਧਾ ਚਮਚ ਤੁਸੀਂ ਦੇਸੀ ਘਿਓ ਲੈ ਲੈਣਾ ਗਾਂ ਦਾ ਔਰ ਇੱਕ ਚਮਚ ਤੁਸੀਂ ਲੈਣਾ ਹੈਗਾ ਸ਼ਹਿਦ। ਤੁਸੀਂ ਇਹਨਾਂ ਤਿੰਨਾਂ ਨੂੰ ਮਿਕਸ ਕਰ ਲੈਣਾ ਔਰ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਇਹਨੂੰ ਖਾ ਲੈਣਾ ਹੈ। ਤੁਹਾਡੀ ਅੱਖਾਂ ਦੀ ਕੋਈ ਵੀ ਪ੍ਰੋਬਲਮ ਹੈ, ਉਹ ਬਿਲਕੁਲ ਠੀਕ ਹੋ ਜਾਏਗੀ। ਸਾਡੇ ਆਯੁਰਵੈਦਿਕ ਕਲੀਨਿਕ ਦੇ ਵਿੱਚ ਔਰਤਾਂ ਤੇ ਮਰਦਾਂ ਦੇ ਹਰ ਤਰ੍ਹਾਂ ਦੇ ਗੁਪਤ ਰੋਗਾਂ ਦਾ ਇਲਾਜ ਕੀਤਾ ਜਾਂਦਾ ਹੈ। ਪੇਟ ਦੀ ਕੋਈ ਵੀ ਗੰਭੀਰ ਤੋਂ ਗੰਭੀਰ ਸਮੱਸਿਆ ਹੈ, ਚਾਹੇ ਪੇਟ ਲਗਾਤਾਰ ਖਰਾਬ ਰਹਿਣਾ, ਮਲ ਦਾ ਠੀਕ ਨਾ ਆਉਣਾ, ਪੁਰਾਣੀ ਤੋਂ ਪੁਰਾਣੀ ਸੰਗ੍ਰਹਿਣੀ, ਪੁਰਾਣਾ ਤੋਂ ਪੁਰਾਣਾ ਸਿਰ ਦਰਦ, ਜਿਹਨੂੰ ਮਾਈਗ੍ਰੇਨ ਵੀ ਕਹਿੰਦੇ ਆ, ਉਹਦਾ ਵੀ ਇਲਾਜ ਕੀਤਾ ਜਾਂਦਾ ਹੈ। ਗੋਡਿਆਂ ਮੋਢਿਆਂ ਦਾ ਦਰਦ ਜਾਂ ਕੋਈ ਵੀ ਪੁਰਾਣਾ ਨਜ਼ਲਾ ਜ਼ੁਕਾਮ, ਹਰ ਇੱਕ ਬਿਮਾਰੀ ਦਾ ਇਲਾਜ ਆਯੁਰਵੈਦਿਕ ਵਿਧੀ ਵਿਧਾਨ ਦੇ ਨਾਲ ਕੀਤਾ ਜਾਂਦਾ ਹੈ। ਤੁਸੀਂ ਕਿਸੇ ਵੀ ਬਿਮਾਰੀ ਬਾਰੇ ਪਰਾਮਰਸ਼ ਕਰਨਾ ਚਾਹੁੰਦੇ ਹੋ, ਮੇਰਾ ਸੰਪਰਕ ਨੰਬਰ ਹੈ 8437454700। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਸਵਸਥ ਰਹੋ, ਤੰਦਰੁਸਤ ਰਹੋ।